ਸਿੱਖ ਕੌਮ ਦੇ ਇਤਿਹਾਸ ਵਿੱਚ ਸਾਲ ਦਾ ਹਰੇਕ ਦਿਨ ਕੋਈ ਨਾ ਕੋਈ ਅਹਿਮੀਅਤ ਆਪਣੇ ਆਪ ਵਿੱਚ ਸੰਜੋਈ ਬੈਠਾ ਹੈ ਅਤੇ ਇਸੇ ਵਰਤਾਰੇ ਤਹਿਤ ਕਿਸੇ ਨਾ ਕਿਸੇ ਬਹੁਤ ਹੀ ਮਾਣਮੱਤੀ ਅਤੇ ਸ਼ਾਨਾਮੱਤੀ ਘਟਨਾ ਜਾਂ ਘਟਨਾਕ੍ਰਮ ਦਾ ਵੀ ਲਗਾਤਾਰ ਉਲੇਖ ਆਉਂਦਾ ਹੈ। ਇਸੇ ਤਹਿਤ ਅੱਜ ਦਾ ਦਿਨ, ਯਾਨੀ ਕਿ ਸਤਾਰਾਂ ਅਪ੍ਰੈਲ ਦਾ ਦਿਨ ਵੀ ਸਿੱਖ ਇਤਿਹਾਸ ਵਿੱਚ ਇੱਕ ਵਿਸ਼ੇਸ਼ ਮੁਕਾਮ ਰੱਖਦਾ ਹੈ। ਇਹ ਉਹ ਦਿਨ ਸੀ ਜਦੋਂ ਸਿੱਖ ਫੌਜਾਂ ਨੇ ਉਸ ਸਮੇਂ ਦੇ ਪੰਜਾਬ ਦੀ ਰਾਜਧਾਨੀ ਲਾਹੌਰ ਉੱਤੇ ਆਪਣਾ ਕਬਜ਼ਾ ਸਥਾਪਿਤ ਕੀਤਾ ਸੀ। ਇਹ ਉਹ ਕਬਜ਼ਾ ਸੀ ਜਿਸ ਦੀ ਇਤਿਹਾਸ ਵਿੱਚ ਕਾਫੀ ਜ਼ਿਆਦਾ ਅਹਿਮੀਅਤ ਬਣਦੀ ਹੈ, ਕਿਉਂਕਿ ਲਾਹੌਰ ਦਾ ਸ਼ਾਸਕ ਹੋਣਾ ਆਪਣੇ ਆਪ ਵਿੱਚ ਇੱਕ ਵੱਡੀ ਪ੍ਰਾਪਤੀ ਮੰਨਿਆ ਜਾਂਦਾ ਸੀ। ਆਓ ਜਾਣਦੇ ਹਾਂ ਅੱਜ ਦੇ ਦਿਨ ਦਾ, ਯਾਨੀ ਕਿ ਸਤਾਰਾਂ ਅਪ੍ਰੈਲ ਦਾ ਇਸ ਸਿੱਖ ਇਤਿਹਾਸ ਅਤੇ ਇਸ ਦੀ ਤਫਸੀਲੀ ਜਾਣਕਾਰੀ। ਗੱਲ ਸੰਨ ਸਤਾਰਾਂ ਸੌ ਪੈਂਹਠ ਦੀ ਹੈ, ਜਦੋਂ ਉਸ ਵੇਲੇ ਅਹਿਮਦ ਸ਼ਾਹ ਅਬਦਾਲੀ ਦਾ ਨਾਂ ਕਾਫੀ ਗੂੰਜਦਾ ਸੀ ਅਤੇ ਦਸ ਅਪ੍ਰੈਲ ਸਤਾਰਾਂ ਸੌ ਪੈਂਹਠ ਨੂੰ ਸਰਬੱਤ ਖਾਲਸਾ ਜੁੜਿਆ ਸੀ, ਜਿਸ ਵਿੱਚ ਇਹ ਗੁਰਮਤਾ ਕੀਤਾ ਗਿਆ ਸੀ ਕਿ ਅਹਿਮਦ ਸ਼ਾਹ ਅਬਦਾਲੀ ਨੂੰ ਭਜਾਉਣ ਤੋਂ ਬਾਅਦ ਸਿੱਖਾਂ ਨੂੰ ਲਾਹੌਰ ਉੱਤੇ ਕਬਜ਼ਾ ਕਰ ਲੈਣਾ ਚਾਹੀਦਾ ਹੈ। ਇਸੇ ਨੂੰ ਵੇਖਦਿਆਂ ਸਿੱਖ ਕੌਮ ਦੇ ਉਸ ਵੇਲੇ ਦੇ ਉੱਘੇ ਜਰਨੈਲਾਂ ਜੱਸਾ ਸਿੰਘ ਆਹਲੂਵਾਲੀਆ, ਜੈ ਸਿੰਘ ਕਨ੍ਹਈਆ, ਭੰਗੀ ਸਰਦਾਰਾਂ ਦੀ ਅਗਵਾਈ ਵਿੱਚ ਸੋਲਾਂ ਅਪ੍ਰੈਲ ਸਤਾਰਾਂ ਸੌ ਪੈਂਹਠ ਨੂੰ ਲਾਹੌਰ ਉੱਤੇ ਹਮਲੇ ਲਈ ਕੂਚ ਕਰ ਦਿੱਤਾ ਗਿਆ। ਉਸ ਸਮੇਂ ਲਾਹੌਰ ਦਾ ਸੂਬੇਦਾਰ ਕਾਬੁਲੀ ਮੱਲ ਡੋਗਰਿਆਂ ਦੀ ਭਰਤੀ ਕਰਨ ਲਈ ਜੰਮੂ ਗਿਆ ਹੋਇਆ ਸੀ। ਉਸ ਨੇ ਆਪਣੇ ਭਤੀਜੇ ਬਖਸ਼ੀ ਅਮਰ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਸੀ। ਇਸ ਸਮੁੱਚੇ ਮੌਕੇ ਦਾ ਲਾਹਾ ਲੈਣ ਲਈ ਸਿੱਖ ਫੌਜ ਨੇ ਸਿਰਫ ਦੋ ਹਜ਼ਾਰ ਦੀ ਟੁਕੜੀ ਨਾਲ ਹੀ ਲਾਹੌਰ ਉੱਤੇ ਹਮਲਾ ਬੋਲ ਦਿੱਤਾ ਸੀ। ਅੱਜ ਦੇ ਦਿਨ, ਯਾਨੀ ਕਿ ਸਤਾਰਾਂ ਅਪ੍ਰੈਲ ਨੂੰ ਮੂੰਹ ਹਨੇਰੇ ਹੀ ਤੂਫਾਨ ਦੀ ਤੇਜ਼ੀ ਨਾਲ ਸਿੱਖ ਫੌਜਾਂ ਲਾਹੌਰ ਵਿੱਚ ਦਾਖਲ ਹੋਈਆਂ। ਅਮੀਰ ਸਿੰਘ ਨੇ ਭਾਵੇਂ ਸਿੱਖਾਂ ਉੱਤੇ ਗੋਲੇ ਦਾਗਣ ਦੀ ਕੋਸ਼ਿਸ਼ ਕੀਤੀ, ਪਰ ਸਿੱਖਾਂ ਨੇ ਇੱਕ ਨਾਲੇ ਰਾਹੀਂ ਕਿਲ੍ਹੇ ਵਿੱਚ ਦਾਖਲ ਹੋ ਕੇ ਅਮੀਰ ਸਿੰਘ ਦੀਆਂ ਫੌਜਾਂ ਉੱਤੇ ਕਾਬੂ ਪਾ ਲਿਆ। ਲਾਹੌਰ ਕਿਲ੍ਹੇ ਉੱਤੇ ਪੂਰੀ ਤਰ੍ਹਾਂ ਕਬਜ਼ਾ ਹੋਣ ਮਗਰੋਂ ਸਿੱਖ ਜਰਨੈਲਾਂ ਨੇ ਲਾਹੌਰ ਨੂੰ ਤਿੰਨ ਭਾਗਾਂ ਵਿੱਚ ਵੰਡ ਲਿਆ। ਲਾਹੌਰ ਦੇ ਸ਼ਹਿਰੀਆਂ ਨੇ ਸਿੱਖਾਂ ਦੀ ਆਮਦ ਉੱਤੇ ਖੁਸ਼ੀ ਮਨਾਈ ਸੀ ਅਤੇ ਕਿਸੇ ਵੀ ਤਰ੍ਹਾਂ ਦਾ ਕੋਈ ਭੈ ਨਹੀਂ ਸੀ ਮੰਨਿਆ। ਸਥਾਨਕ ਲੋਕਾਂ ਦੇ ਕਹਿਣ ਮੁਤਾਬਕ ਭੰਗੀ ਸਰਦਾਰਾਂ ਨੇ ਆਪ ਡਾਂਗਾਂ ਫੜ ਕੇ ਸ਼ਹਿਰ ਵਿੱਚ ਗੇੜਾ ਲਾਇਆ ਅਤੇ ਮੁਨਾਦੀ ਕਰਵਾਈ ਸੀ ਕਿ ਲੁਟੇਰਿਆਂ ਦੇ ਨਾਲ ਸਖਤੀ ਨਾਲ ਨਜਿੱਠਿਆ ਜਾਵੇਗਾ। ਇਸ ਤਰ੍ਹਾਂ ਜਿੱਥੇ ਸਿੱਖ ਫੌਜਾਂ ਨੇ ਲਾਹੌਰ ਉੱਤੇ ਆਪਣਾ ਕਬਜ਼ਾ ਸਥਾਪਿਤ ਕੀਤਾ, ਉੱਥੇ ਹੀ ਸਿੱਖ ਫੌਜਾਂ ਦੇ ਆਉਣ ਦੇ ਨਾਲ ਲਾਹੌਰ ਸ਼ਹਿਰ ਵਿੱਚ ਮੁਕੰਮਲ ਅਮਨ ਅਮਾਨ ਵੀ ਹੋ ਗਿਆ ਸੀ।